ਸਿਹਤ ਸੇਵਾਵਾਂ ਦੇ ਖੇਤਰ ਵਿੱਚ ਐਸਪੀਐਸ ਹਸਪਤਾਲ ਵੱਲੋਂ ਵੱਡਾ ਯੋਗਦਾਨ ਪਾਇਆ ਜਾ ਰਿਹਾ ਹੈ। ਮਰੀਜ਼ਾਂ ਦੀ ਦਿਨ ਰਾਤ ਤਨਦੇਹੀ ਨਾਲ ਸੇਵਾ ਕਰਨ ਵਾਲੇ ਆਈਸੀਯੂ ਵਿਭਾਗ ਦੇ ਹੋਣਹਾਰ ਡਾਕਟਰਾਂ ਤੇ ਸਟਾਫ ਨੂੰ ਮਾਸਟਰ ਜਸਵੰਤ ਸਿੰਘ ਗਰੇਵਾਲ ਐਵਾਰਡ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਬੋਲਦਿਆਂ ਮੁੱਖ ਮਹਿਮਾਨ ਏਸੀਪੀ ਗੁਰਪ੍ਰੀਤ ਸਿੱਧੂ ਨੇ ਕਿਹਾ ਕਿ ਡਾਕਟਰਾਂ ਨੂੰ ਰੱਬ ਦਾ ਦੂਜਾ ਰੂਪ ਵਜੋਂ ਜਾਣਿਆ ਜਾਂਦਾ ਹੈ। ਅੱਜ ਡਾਕਟਰਾਂ ਨੂੰ ਸਨਮਾਨਿਤ ਕਰਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਹੈ। ਐਸਪੀਐਸ ਹਸਪਤਾਲ ਵਿਖੇ ਹਰੇਕ ਬਿਮਾਰੀ ਦੇ ਇਲਾਜ ਲਈ ਮਾਹਿਰ ਡਾਕਟਰਾਂ ਦੀ ਟੀਮ ਮੌਜੂਦ ਹੈ। ਮਰੀਜ਼ਾਂ ਦੀ ਚੰਗੀ ਦੇਖਰੇਖ ਤੇ ਹਸਪਤਾਲ ਵਿੱਚ ਅੰਤਰਰਾਸ਼ਟਰੀ ਪੱਧਰ ਦੇ ਉਪਕਰਨ ਤੇ ਸਾਫ਼ ਸਫਾਈ ਦਾ ਵਿਸ਼ੇਸ਼ ਧਿਆਨ ਰੱਖਿਆ ਜਾਂਦਾ ਹੈ। ਇਹ ਹਸਪਤਾਲ ਸ਼ਹਿਰ ਵਾਸੀਆਂ ਲਈ ਵਰਦਾਨ ਹੈ। ਇਸ ਮੌਕੇ ਡਿਪਟੀ ਡਾਇਰੈਕਟਰ ਡਾਕਟਰ ਸੁਨੀਲ ਕਤਿਆਲ ਤੇ ਮੈਡੀਕਲ ਸੁਪਰਡੈਂਟ ਡਾਕਟਰ ਪਰਮਿੰਦਰ ਬਰਾੜ ਨੇ ਦੱਸਿਆ ਕਿ ਸਤਿਗੁਰੂ ਉਦੇ ਸਿੰਘ ਜੀ ਦੀ ਕਿਰਪਾ ਸਦਕਾ ਐਮਡੀ ਜੈ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਹਸਪਤਾਲ ਵੱਲੋਂ ਸਮੇਂ-ਸਮੇਂ ਤੇ ਫ੍ਰੀ ਚੈੱਕਅਪ ਕੈਂਪ ਲਗਾਏ ਜਾਂਦੇ ਹਨ।
ਵਿੱਦਿਆ ਦੇ ਚਾਨਣ ਮੁਨਾਰੇ ਵਜੋਂ ਜਾਣੇ ਜਾਂਦੇ ਮਾਸਟਰ ਜਸਵੰਤ ਸਿੰਘ ਗਰੇਵਾਲ ਜੀ ਦੀ ਯਾਦ ਵਿੱਚ ਅੱਜ ਐਸਪੀਐਸ ਹਸਪੀਟਲ ਵਿਖੇ ਆਈਸੀਯੂ ਡਿਪਾਰਟਮੈਂਟ ਦੇ ਡਾਕਟਰ ਸਾਹਿਬਾਨਾਂ ਦਾ ਤੇ ਨਰਸਿੰਗ ਸਟਾਫ ਦਾ ਸਨਮਾਨਿਤ ਕੀਤਾ ਗਿਆ। ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਨੇ ਸਾਡੇ ਏਸੀਪੀ ਟ੍ਰੈਫਿਕ ਗੁਰਪ੍ਰੀਤ ਸਿੱਧੂ ਜੀ। ਗੁਰਪ੍ਰੀਤ ਸਿੱਧੂ ਜੀ ਨਾਲ ਗੱਲ ਕਰਦੇ ਹਾਂ। ਸਿੱਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਸਮਾਗਮ ਜੀ?
ਅੱਜ ਇੱਥੇ ਐਸਪੀਐਸ ਹਸਪੀਟਲ ਦੇ ਵਿੱਚ ਮਾਸਟਰ ਜਸਵੰਤ ਸਿੰਘ ਦੀ ਯਾਦ ਦੇ ਵਿੱਚ, ਜਿਹੜੇ ਬਹੁਤ ਜ਼ਿਆਦਾ, ਵੈਸੇ ਹੀ ਹਸਪੀਟਲ ਦੇ ਸਾਰਾ ਸਟਾਫ ਕਾਬਲ ਆ, ਪਰ ਫਿਰ ਵੀ ਕਾਬਲ ਸਟਾਫ ਤੇ ਡਾਕਟਰਾਂ ਦਾ ਜਿਹੜਾ ਅੱਜ ਸਨਮਾਨ ਕੀਤਾ ਗਿਆ ਤੇ ਬੜਾ ਬਹੁਤ ਸਾਨੂੰ ਇਸ ਗੱਲ ਦੀ ਖੁਸ਼ੀ ਹੋਈ ਹੈ ਤੇ ਜਿਹੜੇ ਕਈ ਨਵੇਂ ਡਾਕਟਰ ਸਾਹਿਬ ਆਏ, ਉਹਨਾਂ ਦਾ welcome ਕੀਤਾ ਹੈ। ਬਹੁਤ ਬਹੁਤ ਧੰਨਵਾਦ ਜੀ।
ਸਾਡੇ ਕੋਲ ਮੈਡੀਕਲ ਸੁਪਰਡੈਂਟ ਸਾਡੇ ਡਾਕਟਰ ਪਰਮਿੰਦਰ ਬਰਾੜ ਜੀ। ਹਾਂਜੀ ਸਰ, ਅੱਜ ਏਸੀਪੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਗਿਆ ਜੀ।
ਅੱਜ ਏਸੀਪੀ ਸਾਹਿਬ ਗੁਰਪ੍ਰੀਤ ਸਿੰਘ ਸਿੱਧੂ ਜੀ ਆਏ ਤੇ ਜਿਹੜੇ ਸਾਡੇ ਇੰਟੈਂਸਿਵ ਕੇਅਰ ਯੂਨਿਟ ਦੇ ਡਾਕਟਰਸ ਤੇ ਨਰਸਿੰਗ ਸਟਾਫ ਹੈ, ਜਿਹੜੇ ਬੜੇ ਹੋਣਹਾਰ ਹੈ, ਅੱਜ ਉਹਨਾਂ ਨੂੰ ਸਿੱਧੂ ਸਾਹਿਬ ਨੇ ਸਨਮਾਨਿਤ ਕੀਤਾ। ਅਸੀਂ ਸਾਰੇ ਉਹਨਾਂ ਦੇ ਧੰਨਵਾਦੀ ਹਾਂ। Thank you.
ਹਾਂਜੀ, ਡਾਕਟਰ ਆਈਸੀਯੂ ਹੈੱਡ ਦੇ ਡਾਕਟਰ ਬਿਨੇ ਸਿੰਗਲ ਜੀ ਨਾਲ ਗੱਲ ਕਰਾਂਗੇ। ਹਾਂਜੀ ਡਾਕਟਰ ਸਾਹਿਬ, ਕਿਵੇਂ ਲੱਗਿਆ ਤੁਹਾਨੂੰ ਅੱਜ ਤੁਹਾਡੀ ਟੀਮ ਦਾ ਸਨਮਾਨ ਹੋਇਆ ਜੀ?
ਨਹੀਂ, ਨਹੀਂ। नहीं, बहुत बहुत शुक्रिया गुरप्रीत जी का, अपना टाइम निकाल के आए और उन्होंने जो भी हमारे लिए को आशीर्वाद दिया और जो भी हमारे लिए शब्द कहे हमारे, मैं बहुत बहुत दिल से आभारी हूँ उनका, क्योंकि आईसीयू में जब हम लोग काम करते हैं तो हमेशा एक पब्लिक की नज़र से पीछे हट के काम करते हैं। तो जितने भी स्टाफ हैं और डॉक्टर्स की तरफ से मैं बहुत बहुत शुक्रिया अदा करना चाहता हूँ उनका। Thank you जी।
ਸਾਡੇ ਹਸਪੀਟਲ ਦੇ ਸੀਐਨਓ ਮੈਮ, ਉਹਨਾਂ ਨਾਲ ਵੀ ਗੱਲ ਕਰਾਂਗੇ।
Good afternoon, everyone. Thank you, Sir Gurpreet sir, for coming and honoring us. It's really appreciable thing for us to acknowledge the nursing staff behalf of ICU. सबका अपना अपना रोल होता है कि पेशेंट्स को ध्यान से संभालें। इसमें डॉक्टर विनय का बहुत रोल है, डॉक्टर बराड़ का भी बहुत रोल है कि हमें आगे आए, आगे लेके आए कि उनको एक्नॉलेज करें। Thank you for the occasion.